ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਇੱਕ ਕਹਾਣੀ ਬਾਰੇ ਪੜ੍ਹਾਂਗੇ ਜਿਹਦਾ ਨਾਂ ਹੈ Ikigai। ਇੱਕ ਵਾਰ ਦੀ ਗੱਲ ਹੈ, ਜਪਾਨ ਦੇ ਇੱਕ ਛੋਟੇ ਜਿਹੇ ਟਾਪੂ ਓਕੀਨਾਵਾ ਵਿੱਚ ਲੋਕ ਖੁਸ਼ ਰਹਿੰਦੇ ਸਨ, ਜਿੱਥੇ ਸੈਂਕੜੇ ਸਾਲਾਂ ਤੋਂ ਬਜ਼ੁਰਗ ਆਪਣੀ ਜ਼ਿੰਦਗੀ ਦਾ ਆਨੰਦ ਮਾਣ ਰਹੇ ਸਨ। ਉਹਨਾਂ ਦੀ ਖੁਸ਼ੀ ਦਾ ਰਾਜ਼ ਇੱਕ ਪੁਰਾਣਾ ਜਪਾਨੀ ਸ਼ਬਦ ਸੀ ਜਿਹਦਾ ਨਾਂ ਸੀ Ikigai। Ikigai ਦਾ ਅਰਥ ਹੈ ਜਿਉਣ ਦੀ ਵਜ੍ਹਾ ਜਾਂ ਸਵੇਰੇ ਉੱਠਣ ਦਾ ਕਾਰਨ। ਇਹ ਉਹ ਗੱਲ ਹੈ ਜੋ ਤੁਹਾਨੂੰ ਹਰ ਰੋਜ਼ ਉੱਠ ਕੇ ਇੱਕ ਨਵੀਂ ਉਮੀਦ ਨਾਲ ਜੀਵਨ ਜਿਉਣ ਦੀ ਜਾਂਚ ਸਿਖਾਉਂਦੀ ਹੈ। ਇਸ ਕਿਤਾਬ ਵਿੱਚ ਲੇਖਕ ਹੈਕਟਰ ਗਾਰਸੀਆ ਅਤੇ ਫਰਾਂਸਿਸ ਮਿਰਾਲੇਸ ਓਕੀਨਾਵਾ ਦੇ ਲੋਕਾਂ ਦੀਆਂ ਅਜੀਬੋ-ਗਰੀਬ ਕਹਾਣੀਆਂ ਅਤੇ ਰੁਚੀਆਂ ਨੂੰ ਵੇਖਦੇ ਹਨ, ਜਿਨ੍ਹਾਂ ਨੇ ਆਪਣੇ ਜੀਵਨ ਵਿੱਚ Ikigai ਲੱਭੀ ਅਤੇ ਸਦੀਆਂ ਤੱਕ ਖੁਸ਼ ਰਹੇ। ਓਕੀਨਾਵਾ ਦਾ ਟਾਪੂ ਜਪਾਨ ਦੀ ਉਹ ਅਸਲੀ ਜਗ੍ਹਾ ਹੈ ਜਿੱਥੇ ਜ਼ਿੰਦਗੀ ਦਾ ਸਾਦਾ ਪਰ ਖਾਸ ਤਰੀਕੇ ਨਾਲ ਜੀਵਨ ਜਿਉਣ ਦੇ ਢੰਗ ਨੂੰ ਦੇਖਿਆ ਜਾ ਸਕਦਾ ਹੈ। ਇੱਥੇ ਲੋਕ ਬਜ਼ੁਰਗ ਹੁੰਦੇ ਹੋਏ ਵੀ ਆਪਣੇ ਦਿਨਾਂ ਵਿੱਚ ਖੁਸ਼ ਰਹਿੰਦੇ ਹਨ। ਉਹ ਆਪਣੇ ਬਾਗਾਂ ਵਿੱਚ ਕੰਮ ਕਰਦੇ ਹਨ, ਦੋਸਤਾਂ ਨਾਲ ਗੱਲਾਂ ਕਰਦੇ ਹਨ ਅਤੇ ਸੱਭਿਆਚਾਰ ਅਤੇ ਪਰੰਪਰਾਵਾਂ ਵਿੱਚ ਜੁੜੇ ਰਹਿੰਦੇ ਹਨ। ਇਹਨਾਂ ਦੇ ਖੁਸ਼ ਰਹਿਣ ਦਾ ਰਾਜ਼ ਕਿਉਂਕਿ ਉਹਨਾਂ ਦੇ ਜੀਵਨ ਦਾ ਮਕਸਦ ਤੇ ਉਦੇਸ਼ ਸੀ Ikigai। Ikigai ਉਹ ਗੱਲ ਹੈ ਜਿਸ ਕਾਰਨ ਲੋਕ ਰੋਜ਼ ਕੁਝ ਨਵਾਂ ਕਰਨ ਦੀ ਕੋਸ਼ਿਸ਼ ਕਰਦੇ ਹਨ ਅਤੇ ਜੀਵਨ ਵਿੱਚ ਇੱਕ ਆਨੰਦ ਮਹਿਸੂਸ ਕਰਦੇ ਹਨ। ਓਕੀਨਾਵਾ ਦੇ ਲੋਕ ਆਪਣੀ ਖੁਸ਼ੀ ਨੂੰ ਆਪਣੇ ਸੋਚ ਅਤੇ ਦਿਨਚਰਿਆ ਵਿੱਚ ਲਿਆਉਂਦੇ ਹਨ। ਇਸ ਦਾ ਉਦਾਹਰਣ ਜਿਵੇਂ ਕਿ ਕਿਤਾਬ ਵਿੱਚ ਦਿੱਤੇ ਗਏ ਓਕੀਨਾਵਾ ਦੇ ਬਜ਼ੁਰਗ ਮਿੱਸੇ ਬਾ ਦਾ ਸੱਚ ਉਦਾਹਰਣ ਹੈ, ਜਿਸ ਦੀ ਉਮਰ 105 ਸਾਲ ਸੀ। ਉਹ ਹਰ ਰੋਜ਼ ਆਪਣੇ ਬਾਗ ਵਿੱਚ ਬੋਤੇ ਲਗਾਉਂਦਾ ਸੀ ਅਤੇ ਬਹੁਤ ਖੁਸ਼ ਰਹਿੰਦਾ ਸੀ। ਉਸ ਦੀ Ikigai ਸੀ ਜਿਵੇਂ ਉਹ ਲੋਕਾਂ ਨੂੰ ਮਦਦ ਕਰਦੀ ਰਹਿੰਦੀ ਸੀ ਅਤੇ ਆਪਣੀ ਜ਼ਿੰਦਗੀ ਦਾ ਮਕਸਦ ਉਹੀ ਬਣਾ ਰੱਖਿਆ ਸੀ। Ikigai ਦੇ ਚਾਰ ਮਹੱਤਵਪੂਰਨ ਤੱਤ ਹਨ। Ikigai ਨੂੰ ਲੱਭਣ ਲਈ ਕਿੱਥੇ ਜਾਣਾ ਹੈ, ਇਹ ਸਮਝਣਾ ਜ਼ਰੂਰੀ ਹੈ। ਕਿਤਾਬ ਵਿੱਚ ਚਾਰ ਮੁੱਖ ਤੱਤ ਦਿੱਤੇ ਗਏ ਹਨ ਜੋ ਕਿ Ikigai ਦੇ ਪੂਰੇ ਰਾਸ ਨੂੰ ਜਿਵੇਂ ਰੌਸ਼ਨ ਕਰਦੇ ਹਨ। ਪਹਿਲਾ, ਤੁਸੀਂ ਕੀ ਪਸੰਦ ਕਰਦੇ ਹੋ? ਇਹ ਉਹ ਕੰਮ ਹਨ ਜੋ ਤੁਹਾਨੂੰ ਜ਼ਿੰਦਗੀ ਵਿੱਚ ਸੁੱਖ ਅਤੇ ਆਨੰਦ ਦਿੰਦੇ ਹਨ। ਦੂਸਰਾ, ਤੁਸੀਂ ਕੀ ਚੰਗਾ ਕਰ ਸਕਦੇ ਹੋ? ਇਹ ਉਹ ਗੁਣ ਹਨ ਜਿਨ੍ਹਾਂ ਵਿੱਚ ਤੁਸੀਂ ਪ੍ਰਗਟ ਹੁੰਦੇ ਹੋ। ਤੀਸਰਾ, ਦੁਨੀਆ ਨੂੰ ਤੁਹਾਡੀ ਕਿਹੜੀ ਚੀਜ਼ ਦੀ ਲੋੜ ਹੈ? ਇਹ ਉਹ ਕੰਮ ਹੈ ਜੋ ਲੋਕਾਂ ਲਈ ਜ਼ਰੂਰੀ ਹੈ ਅਤੇ ਤੁਹਾਡਾ ਕਾਰਜ ਜਾਂ ਕੰਮ ਉਹਨਾਂ ਦੀਆਂ ਜ਼ਿੰਦਗੀਆਂ ਨੂੰ ਬਿਹਤਰ ਬਣਾ ਸਕਦਾ ਹੈ। ਚੌਥਾ, ਤੁਸੀਂ ਕਿਸ ਚੀਜ਼ ਲਈ ਪੈਸਾ ਕਮਾ ਸਕਦੇ ਹੋ? ਇਹ ਉਹ ਕੰਮ ਹੈ ਜਿਸ ਨਾਲ ਤੁਹਾਨੂੰ ਮਾਲੀ ਫਾਇਦਾ ਮਿਲਦਾ ਹੈ ਅਤੇ ਤੁਸੀਂ ਆਪਣੇ ਜੀਵਨ ਨੂੰ ਮਜ਼ਬੂਤ ਬਣਾਉਂਦੇ ਹੋ।
ਉਦਾਹਰਣ ਲਈ, ਕਿਤਾਬ ਵਿੱਚ ਕੀਤਾ ਦੀ ਕਹਾਣੀ ਦਿੱਤੀ ਗਈ ਹੈ, ਜੋ ਇੱਕ ਦੀਵਾਨਾ ਚਾਹ ਪੀਣ ਵਾਲਾ ਹੈ ਅਤੇ ਆਪਣੀ ਖੁਸ਼ੀ ਦੇ ਲਈ ਇਹ ਕੰਮ ਕਰਨ ਵਿੱਚ ਖੁਸ਼ ਰਹਿੰਦਾ ਹੈ। ਉਸਦਾ Ikigai ਪੀਣ ਵਾਲੀ ਚਾਹ ਅਤੇ ਲੋਕਾਂ ਨਾਲ ਗੱਲਾਂ ਕਰਨ ਵਿੱਚ ਸੀ। ਉਹ ਲੋਕਾਂ ਦੀਆਂ ਜੀਵਨ ਵਿੱਚ ਸਹੀ ਉੱਤਰ ਦੇਣ ਵਾਲਾ ਬਣ ਗਿਆ ਅਤੇ ਇਸ ਤਰ੍ਹਾਂ ਉਸਨੇ ਆਪਣੇ ਜੀਵਨ ਦੇ ਸਾਰੇ ਤੱਤ ਪੂਰੇ ਕੀਤੇ। Flow, ਇੱਕ ਗਹਿਰਾ ਅਨੁਭਵ। ਕੀ ਤੁਸੀਂ ਕਦੇ ਉਹ ਸਮਾਂ ਮਹਿਸੂਸ ਕੀਤਾ ਹੈ ਜਦੋਂ ਤੁਸੀਂ ਆਪਣੇ ਕੰਮ ਵਿੱਚ ਇਸ ਤਰ੍ਹਾਂ ਖੋ ਜਾਂਦੇ ਹੋ ਜਿਵੇਂ ਸਮੇਂ ਦਾ ਪਤਾ ਹੀ ਨਹੀਂ ਲੱਗਦਾ? ਇਹ ਹੈ Flow. ਜਦੋਂ ਤੁਸੀਂ ਆਪਣੇ ਕੰਮ ਵਿੱਚ ਪੂਰੀ ਤਰ੍ਹਾਂ ਲੱਗ ਜਾਂਦੇ ਹੋ ਤਾਂ ਸਮੇਂ ਦੀ ਦਵਾਇਲ ਹਟ ਜਾਂਦੀ ਹੈ ਅਤੇ ਤੁਸੀਂ ਆਪਣੇ ਕੰਮ ਵਿੱਚ ਹਰ ਖੂਬੀ ਦੇ 'ਤੇ ਧਿਆਨ ਦਿੰਦੇ ਹੋ। ਕਿਤਾਬ ਵਿੱਚ ਯੂਕੀ ਦੀ ਕਹਾਣੀ ਦੱਸੀ ਗਈ ਹੈ, ਜੋ ਇੱਕ ਪਿਆਰੇ ਕਲਾਕਾਰ ਹੈ। ਉਹ ਆਪਣੀ ਕਲਾ ਵਿੱਚ ਉਸੇ ਤਰ੍ਹਾਂ ਖੋ ਜਾਂਦਾ ਹੈ ਜਿਵੇਂ ਉਸ ਨੂੰ ਸਮੇਂ ਦਾ ਪਤਾ ਹੀ ਨਹੀਂ ਲੱਗਦਾ। ਉਸਦਾ Ikigai ਸੀ ਉਸਦਾ ਕਲਾ ਅਤੇ ਲੋਕਾਂ ਨੂੰ ਉਸਦੇ ਕੰਮ ਨੂੰ ਵੇਖ ਕੇ ਪ੍ਰੇਰਿਤ ਕਰਨਾ। ਆਪਣੀ ਜ਼ਿੰਦਗੀ ਵਿੱਚ Ikigai ਲਿਆਉਣਾ। ਤੁਸੀਂ ਆਪਣੀ ਜ਼ਿੰਦਗੀ ਵਿੱਚ Ikigai ਇਸ ਤਰੀਕੇ ਨਾਲ ਲਿਆ ਸਕਦੇ ਹੋ। Ikigai ਨੂੰ ਲੱਭਣ ਲਈ ਤੁਹਾਨੂੰ ਆਪਣੇ ਜੀਵਨ ਦੇ ਰੁਝਾਨਾਂ ਅਤੇ ਰੁਚੀਆਂ ਨੂੰ ਸਮਝਣਾ ਪਵੇਗਾ। ਇਹ ਆਸਾਨ ਨਹੀਂ ਹੁੰਦਾ, ਪਰ ਜਦੋਂ ਤੁਸੀਂ ਆਪਣੇ ਪੈਸ਼ਨ, ਮਿਸ਼ਨ ਅਤੇ ਪ੍ਰੋਫੈਸ਼ਨ ਨੂੰ ਇਕੱਤਰਿਤ ਕਰਦੇ ਹੋ ਤਾਂ ਤੁਹਾਡੇ ਜੀਵਨ ਵਿੱਚ ਇੱਕ ਖਾਸ ਉਦੇਸ਼ ਬਣ ਜਾਂਦਾ ਹੈ। ਉਦਾਹਰਣ, ਕਿਤਾਬ ਵਿੱਚ ਹਰੂ ਦਾ ਉਦਾਹਰਣ ਦਿੱਤਾ ਗਿਆ ਹੈ, ਜੋ ਇੱਕ ਖੇਤ ਵਿੱਚ ਮਿਹਨਤ ਕਰਨ ਵਾਲਾ ਜਵਾਨ ਹੈ। ਉਸਦਾ Ikigai ਇਹ ਹੈ ਕਿ ਉਹ ਆਪਣੀ ਖੇਤੀ ਦੀ ਜ਼ਿੰਦਗੀ ਨੂੰ ਖੁਸ਼ੀ ਅਤੇ ਸੇਵਾ ਦਾ ਮੱਥਾ ਬਣਾਉਂਦਾ ਹੈ, ਜਿਸ ਨਾਲ ਉਸਦਾ ਜੀਵਨ ਖੁਸ਼ ਅਤੇ ਉਤਸ਼ਾਹਿਤ ਰਹਿੰਦਾ ਹੈ। Ikigai ਲੱਭਣ ਲਈ ਇੱਕ ਹੋਰ ਜ਼ਰੂਰੀ ਗੱਲ ਹੈ ਸਮੁਦਾਇ। ਓਕੀਨਾਵਾ ਦੇ ਲੋਕ ਆਪਣੇ ਪਰਿਵਾਰ, ਦੋਸਤਾਂ ਅਤੇ ਸਮੁਦਾਇ ਦੇ ਨਾਲ ਗਹਿਰੇ ਸੰਬੰਧ ਬਣਾਉਂਦੇ ਹਨ। ਉਹ ਇੱਕ ਦੂਜੇ ਨਾਲ ਮਿਲ ਕੇ ਰਹਿੰਦੇ ਹਨ ਅਤੇ ਇਸ ਨਾਲ ਉਹਨਾਂ ਨੂੰ ਖੁਸ਼ੀ ਅਤੇ ਆਤਮਿਕ ਸ਼ਾਂਤੀ ਮਿਲਦੀ ਹੈ। ਸਮੁਦਾਇ ਦੀ ਸਹਿਯੋਗ, ਦਿਲਚਸਪੀ ਅਤੇ ਇੱਜ਼ਤ ਨਾਲ ਜੀਵਨ ਬਿਹਤਰ ਹੁੰਦਾ ਹੈ। ਕਿਤਾਬ ਵਿੱਚ ਗੈਂਜੀ ਦੇ ਸਮੁਦਾਇਕ ਸਹਿਯੋਗ ਦੀ ਕਹਾਣੀ ਦਿੱਤੀ ਗਈ ਹੈ, ਜੋ ਲੋਕਾਂ ਦੀ ਮਦਦ ਕਰਨ ਵਿੱਚ ਖੁਸ਼ ਰਹਿੰਦਾ ਹੈ ਅਤੇ ਸਮੁਦਾਇ ਵਿੱਚ ਰਿਹਾਇਸ਼ ਕਰਨ ਵਾਲਾ ਹੈ। ਉਹ ਆਪਣੀ ਖੁਸ਼ੀ ਆਪਣੇ ਸਮੁਦਾਇ ਦੀ ਸਹਿਯੋਗ ਤੋਂ ਪ੍ਰਾਪਤ ਕਰਦਾ ਹੈ। ਸਿੱਖਣ ਵਾਲੀ ਗੱਲ ਕੀ ਹੈ? ਜਿਸ ਤਰ੍ਹਾਂ ਓਕੀਨਾਵਾ ਦੇ ਲੋਕ ਆਪਣੀ Ikigai ਨਾਲ ਸਫਲ ਅਤੇ ਖੁਸ਼ਹਾਲ ਰਹਿੰਦੇ ਹਨ, ਤੁਹਾਨੂੰ ਵੀ ਆਪਣੀ Ikigai ਲੱਭਣਾ ਪਵੇਗਾ। ਜਦੋਂ ਤੁਸੀਂ ਆਪਣੀ ਅਸਲੀ ਪੈਸ਼ਨ ਨੂੰ ਜਾਣੋਗੇ ਅਤੇ ਆਪਣੇ ਜੀਵਨ ਨੂੰ ਉਸ ਮਕਸਦ ਨਾਲ ਜੋੜੋਗੇ, ਤਾਂ ਜੀਵਨ ਦੀ ਇੱਕ ਨਵੀਂ ਦਿਸ਼ਾ ਅਤੇ ਆਨੰਦ ਨਾਲ ਭਰ ਜਾਵੇਗਾ। ਇਹ ਕਹਾਣੀ ਸਮਾਪਤ ਹੋਈ। Ikigai ਤੁਹਾਡੇ ਜੀਵਨ ਨੂੰ ਇੱਕ ਨਵੀਂ ਉਮੀਦ ਅਤੇ ਸ਼ਾਂਤੀ ਦੇ ਨਾਲ ਭਰ ਦੇਵੇਗਾ। ਧੰਨਵਾਦ।